ਫਾਜ਼ਿਲਕਾ ਦੇ ਪਿੰਡ ਹਸਤਾ ਕਲਾਂ ਦੇ ਵਿੱਚ ਇੱਕ ਪਰਿਵਾਰ ਵੱਲੋਂ ਆਪਣੇ ਗਵਾਂਢੀਆਂ ਦੇ ਉੱਪਰ ਉਹਨਾਂ ਦੇ ਘਰ ਤੇ ਹਮਲਾ ਕਰਨ ਦੇ ਆਰੋਪ ਲਗਾਏ ਗਏ ਹਨ, ਜਿਸ ਦੇ ਵਿੱਚ ਇੱਕ ਮਹਿਲਾ ਜ਼ਖਮੀ ਹੋ ਗਈ ਹੈ, ਜਿਸ ਨੂੰ ਇਲਾਜ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇੰਨਾ ਹੀ ਨਹੀਂ, ਪਰਿਵਾਰ ਵੱਲੋਂ ਗਵਾਂਢੀਆਂ ਅਤੇ ਉਹਨਾਂ ਦੇ ਸਾਥੀਆਂ ਦੇ ਉੱਪਰ ਘਰ ਦੇ ਵਿੱਚ ਆ ਕੇ ਲੁੱਟਮਾਰ ਕਰਨ ਅਤੇ ਘਰ ਦੀਆਂ ਕੰਧਾਂ ਤੋੜਨ ਦੇ ਆਰੋਪ ਵੀ ਲਗਾਏ ਗਏ ਹਨ। ਉਹਨਾਂ ਦਾ ਕਹਿਣਾ ਕਿ ਉਹਨਾਂ ਨੇ ਕੁਝ ਜਗ੍ਹਾ ਦੋ ਹਜ਼ਾਰ ਅੱਠ ਦੇ ਵਿੱਚ ਖਰੀਦੀ ਸੀ, ਜਿਸ ਨੂੰ ਹੁਣ ਗਵਾਂਢੀਆਂ ਵੱਲੋਂ ਖਰੀਦਣ ਦੀ ਗੱਲ ਕਹੀ ਜਾ ਰਹੀ ਹੈ ਅਤੇ ਉਸ ਦਾ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਹੈ। ਉਹਨਾਂ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਹੈ।
ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਪ੍ਰੀਤੋ ਬਾਈ।
ਮਾਤਾ ਜੀ, ਕਿਵੇਂ ਨੁਕਸਾਨ ਹੋਇਆ ਹੈ? ਪੂਰੀ ਗੱਲ ਸਾਨੂੰ ਤੁਸੀਂ ਦੱਸੋ।
ਨੁਕਸਾਨ ਇਹ ਹੋਇਆ ਸੀ ਵੀ ਅਸੀਂ ਘਰੇ ਨਹੀਂ, ਮੈਂ ਤੇ ਹੈਗੀ ਸੀ, ਮੈਂ ਤਾਂ ਬਾਹਰ ਖੇਤ ਗਈ ਵੀ ਸੀ ਤੇ ਮੈਂ ਤਾਂ ਇੱਥੇ ਰਗਾ- ਰਾਹ ਵਿੱਚ ਆਂਦੀ ਪਈ ਸੀ ਤੇ ਮੈਨੂੰ ਇਹਨਾਂ ਨੇ ਗੱਲ ਇਹ ਕੀਤੀ ਵੀ ਤੁਹਾਡੇ ਘਰ ਦੇ ਗੁੰਡੇ ਪਏ ਖੜੇ ਨੇ ਤੇ ਵੀ ਇਹ ਸਾਰਾ ਨੁਕਸਾਨ ਕੀਤੀ ਜਾਂਦੇ ਤੇ ਭੱਜੇ ਤਰੁੱਕੀ। ਮੈਂ ਤਾਂ ਅੱਧਾ ਕੁ ਤੱਕ ਕੀਤੀ ਬੈਠੇ ਸੀ ਵੀ ਸਾਰਾ ਪੰਨੀ ਤਰੋੜੀ ਬੈਠੇ ਆਏ। ਮੇਰੀ ਕੁੜੀ ਨੂੰ ਤਰੂਹੀ ਤਰਾਏ ਉਦੋਂ ਮੈਂ ਭੱਜੀ ਤੇ ਮੈਂ ਵੀ ਵਿੱਚ ਪਈ ਤੇ ਵੀ ਅਸੀਂ ਤਿੰਨੇ ਜਣੀਆਂ ਹੈਗੀਆਂ ਸੀ ਘਰੇ।
ਹੂੰ
ਅਸੀਂ ਜਿੰਨਾ ਕੁ ਸਾਡੇ ਕੋਲ ਹਮਲਾ ਹੋਇਆ ਵੀ ਬੁੜੀਆਂ ਉਹ ਬੰਦੇ ਸੀ, ਅਸੀਂ ਬੁੜੀਆਂ ਸੀ ਤੇ ਉਹਨਾਂ ਨੇ ਤਾਂ ਵੀ ਸਾਡੇ ਨਾਲ ਤੇ ਜਿੰਨੀ ਕੁ ਉਹਨਾਂ ਨੇ ਬੜੀ ਸਾਡੇ ਨਾਲ ਤਾਂ ਕੀਤੀ। ਮੁੜ ਵੀ ਅਸੀਂ ਕਾਣ ਅਸੀਂ ਜੰਦਰਾ ਲਾ ਦਿੱਤਾ ਕੋਠੇ ਨੂੰ, ਉਹਨਾਂ ਜੰਦਰਾ ਭੰਨ ਤੇ ਬੂਹੇ ਭੰਨ ਤੇ ਅੱਗ ਸਾਡੇ ਲਾ ਦਿੱਤੀ। ਬੜਾ ਹੀ ਨੁਕਸਾਨ ਹੋਇਆ। ਕਹਿੰਦੇ ਨੇ ਆਦੇ ਬੰਦਿਆਂ ਨੂੰ ਬਾਹਰ ਕੱਢੋ, ਆਦੇ ਮੁੰਡੇ ਨੂੰ ਤੇ ਆਦੇ ਨੂੰ ਵੀ ਪਤੀ ਨੂੰ ਬਾਹਰ ਕੱਢ। ਤੇ ਮੈਂ ਆਖਿਆ ਵੀ ਉਹ ਨਹੀਂ ਹੈਗੇ ਘਰੇ, ਵੀ ਜੇ ਹੁੰਦੇ ਤਾਂ ਸਾਨੂੰ ਪਤਾ ਹੁੰਦਾ ਤਾਂ ਮੁੜ ਤਾਂ ਅਸੀਂ ਅੱਗੋਂ ਹਮਲਾ ਕਰੀਏ ਆਏ ਵੀ ਨਹੀਂ ਘਰੇ ਹੈਗੇ ਸੀ। ਤੇ ਆਂਦੇ ਅਸੀਂ ਅੱਜ ਮਾਰ ਕੇ ਇਹਨਾਂ ਨੂੰ ਜਾਣਾ ਹੈ ਆਖੇ। ਤੇ ਜਿੰਨਾ ਕੁ ਸਾਡੇ ਵੀ ਉਹਨਾਂ ਸਾਨੂੰ ਸੱਟਾਂ ਸੁੱਟਾਂ ਬੜੀਆਂ ਲਾ ਤਾ। ਸਾਡਾ ਸੋਨਾ, ਮੇਰੇ ਕੰਨ ਦੀ ਵਾਲੀ ਹੈਗੀ ਸੀ ਇੱਕ, ਤਰੂਲ ਗਏ ਤੇ ਅੰਦਰੋਂ ਜਿੰਨਾ ਕੁ ਹੈਗਾ ਅੰਦਰ ਹੱਥ ਮਾਰ ਪੱਲਾ ਮਾਰ ਗਏ। ਜਿਹੜੇ ਨਾਲ ਗੁਆਂਢੀ ਹੈਗੇ ਸੀ ਜਿਹਨਾਂ ਚ ਖਰੀਦੀ ਸੀ, ਇਹ ਵੀ ਨਾਲ ਬੁੱਢੀਆਂ ਬੰਦੇ ਨਾਲ ਹੈਗੇ ਸੀ ਤੇ ਨਾਲ ਹਮਲਾ ਕੰਧ ਪਾਉਂਦੇ ਸੀ, ਪਾਵਣ ਨਹੀਂ ਦਿੰਦੇ ਸੀ ਤੇ ਸਾਡੇ ਨਾਲ ਬੜਾ ਹੀ ਨੁਕਸਾਨ ਉਹਨਾਂ ਸਾਡੇ ਨਾਲ ਕਰ ਕੀਤਾ ਸੀ ਘਰ।
ਕੋਈ ਜਾ- ਜਾਣ ਪਛਾਣ ਹੈਗੀ ਹੈ ਕਿ ਵੇਖਿਆ ਤੁਸੀਂ ਕਿਸੇ ਦਾ ਨਾਂ ਤੁਹਾਨੂੰ ਪਤਾ ਜਿਨ੍ਹਾਂ ਨੇ ਹਮਲਾ ਤੁਹਾਡੇ ਤੇ ਕੀਤਾ?
ਨਹੀਂ, ਉਹਨਾਂ ਦਾ ਨਹੀਂ ਕੀਤਾ। ਜਿਹੜੇ ਅ, ਪਿੰਡ ਦੇ ਸਾਡੇ ਗੁਆਂਢੀ ਹੈਗੇ ਸੀ, ਇਹ ਸਾ- ਇਹ ਹੈਗੇ ਨੇ, ਇਹਨਾਂ ਸਾਨੂੰ ਪਤਾ ਹੈ।
ਤੇ ਉਹਨਾਂ ਦੀ ਕੋਈ ਜਾਣ ਪਛਾਣ ਨਹੀਂ ਕਿ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ?
ਸਾਨੂੰ ਉਹਨਾਂ ਦੀ ਪਛਾਣ ਨਹੀਂ, ਆਣ ਪਛਾਤੇ ਸੀ ਨਹੀਂ, ਬੁੱਤੂ ਦੇ ਬੰਦੇ ਸੀ, ਸਾਨੂੰ ਨਹੀਂ ਪਛਾਣ ਹੈਗੀ ਸੀ। ਜਿਹੜੇ ਸਾਡੇ ਆ ਹੈਗੇ ਸੀ ਪਿੰਡ ਦੇ ਸੀ, ਇਹ ਇੱਕ ਹੈਗਾ ਸੀ ਆਪਣਾ ਦੂਜਾ ਕੀ ਤਿੰਨ ਨੰਬਰ ਦਾ ਤੇ ਇੱਕ ਦੋ ਆਹ ਜੇ ਰੇਤੇ ਵਾਲੀ ਦੀ ਹੈਗੀ ਆਈ।
ਅੱਛਾ। ਤੇ ਜਿਹੜੇ ਇੱਥੇ ਕੀਤੇ ਗਏ ਨੇ ਘਰ ਦੇ ਵਿੱਚ ਕੀ ਕੀ ਹਥਿਆਰ ਕੀ ਸੀ ਉਹਨਾਂ ਕੋਲ ਜਦੋਂ ਉਹ ਆਏ ਨੇ?
ਹਥਿਆਰ ਉਹਨਾਂ ਕੋਲ ਹੈਗੇ ਸੀ ਵੀ ਰਾਈਫਲਾਂ ਹੈਗੀਆਂ ਸੀ ਇਹਨਾਂ ਦੇ ਕੋਲ, ਵੀ ਆ ਪਿਸਟਾਂ ਕਿਹੜੀ ਹੈਗੀਆਂ ਸੀ, ਇਹ ਹੈਗੇ ਸੀ ਇਹਨਾਂ ਦੇ ਕੋਲ, ਨੰਗੀਆਂ ਕਿਰਪਾਨਾਂ ਹੈਗੀਆਂ ਆਈਆਂ ਤੇ ਇਹਨਾਂ ਦੇ ਕੋਲ ਇੱਕ ਹੱਥਾਂ 'ਚ ਪਾਵਣ ਵਾਲੇ ਕਿਹੜੇ ਉਹ ਹੈਗੇ ਸੀ ਕਿ- ਕਿਹੜਾ ਸੁੱਬਿਆਂ ਜਿਹੇ ਵਾਲੇ ਤੇ ਉਦੋਂ ਚੈਨਾ ਤੇ ਉਦੋਂ ਦੂਜੀਆਂ ਨੰਗੀਆਂ ਕਿਰਪਾਨਾਂ ਹੈਗੀਆਂ ਇਹਨਾਂ ਦੇ ਕੋਲ।
ਹੂੰ ਹੂੰ
ਹਾਂ, ਬੜਾ ਹੀ ਉਹਨਾਂ ਪਰ ਤਾਂ ਸਾਡੇ ਕੈਮਰੇ ਤੋੜ ਦਿੱਤੇ ਨੇ ਤੇ ਬੁਰੇ ਹਾਲ ਤੇ ਬੁਰਾ ਹੀ ਉਹਨਾਂ ਨੇ ਸਾਡੇ ਨਾਲ ਬਈ ਕਟਿਆੜਾ ਬੜਾ ਹੀ ਕੀਤਾ ਸਾਡਾ ਉਹਨਾਂ।
ਕੀ ਕੀ ਨੁਕਸਾਨ ਕੀਤਾ? ਨੁਕਸਾਨ ਦੇ ਜ਼ਿਕਰ।
ਨੁਕਸਾਨ ਤਾਂ ਸਾਡਾ ਵੀ ਉਹਦੇ ਨਾਲ ਪੈਸੇ ਸਾਡੇ ਕੱਢ ਗਏ ਨੇ, ਆਹ ਵਾਲੀ ਮੇਰੀ ਲਾਹ ਗਏ ਨੇ ਤੇ ਆਹ ਅੰਦਰ ਜਿਹੜਾ ਨੁਕਸਾਨ ਅੰਦਰ ਅੱਗ ਲਾ ਗਏ ਨੇ।
ਹੂੰ ਇਸ ਤੋਂ ਪਹਿਲਾਂ ਵੀ ਕਦੇ ਲੜਾਈ ਝਗੜਾ ਹੋਇਆ?
ਨਹੀਂ, ਪਹਿਲਾਂ ਲੜਾਈ ਝਗੜਾ ਨਹੀਂ ਹੋਇਆ ਸੀ। ਪਹਿਲਾਂ ਸਾਡਾ ਸ- ਸਰਕਾਰੀ ਦਰਬਾਰੀ ਕੰਮ ਚੱਲਦਾ ਸੀ। ਉਹਨਾਂ ਸਾਨੂੰ ਆਹ ਕੰਧਾਂ ਪੁਲਿਸ ਵਾਲੇ ਪਵਾਏ ਵੀ ਦੋਦੀ ਲਿਖ ਪੜ ਪੱਕੀ ਹੈਗੀ ਏ ਤੇ ਤੁਸੀਂ ਆਦਾ ਵੀ ਤੁਸੀਂ ਕੰਧਾਂ ਪਾ ਸਕਦੇ ਨੇ, ਜੇ ਤੁਹਾਡੇ ਨਾਲ ਹਮਲਾ ਕਰਨਗੇ ਤੇ ਨੰਦ ਚਾਨਾਂ ਦੇ ਵੀ ਅਸੀਂ ਲਾ ਦੇਵਾਂਗੇ। ਇਸੇ ਗੱਲੋਂ ਡਰ ਨਾਲ ਅਸੀਂ ਸਾਡੇ ਵੀ ਅਸੀਂ ਕੈਮਰੇ ਵੀ ਲਵਾ ਲਏ ਨੇ।
ਤੁਹਾਡੇ ਕੋਲ ਪ੍ਰੂਫ ਵਗੈਰਾ ਹੈਗਾ, ਤੁਸੀਂ ਜਗ੍ਹਾ ਜਿਹੜੀ ਹੈ ਖਰੀਦੀ ਵੀ ਹੈ?
ਹੈਂ?
ਪ੍ਰੂਫ ਹੈਗਾ ਤੁਹਾਡੇ ਕੋਲ ਜਿਹੜੀ ਤੁਸੀਂ ਜਗ੍ਹਾ ਖਰੀਦੀ?
ਹਾਂ, ਸਾਡੇ ਕੋਲ ਪ੍ਰੂਫ ਹੈਗਾ, ਸਾਡੇ ਕੋਲ ਪੱਕਾ ਹੈਗਾ ਪ੍ਰੂਫ। ਆਖੋ ਤਾਂ ਅਸੀਂ ਅੱਗੋਂ ਕਰ ਦਿੰਨੇ ਆ ਵੀ।
ਠੀਕ ਹੈ।
ਹਾਂ ਹਾਂ।
ਕੀ ਮੰਗ ਕੀ ਤੁਹਾਡੀ ਹੁਣ?
ਸਾਡੀ ਮੰਗ ਇਹ ਹੈਗੀ ਵੀ ਸਾਡਾ ਇਨਸਾਫ ਹੀ ਕੀਤੀ ਜਾਣੀ ਚਾਹੀਦੀ ਹੈ।
ਸਾਨੂੰ ਇਨਸਾਫ ਚਾਹੀਦਾ। ਹਾਂ, ਸਾਡਾ ਇਨਸਾਫ ਸਾਨੂੰ ਚਾਹੀਦਾ।
ਹਾਂ, ਸਾਨੂੰ ਆਦਾ ਇਨਸਾਫ ਚਾਹੀਦਾ ਵੀ ਮੇਰਾ ਪੁੱਤਰ ਹੈਗਾ ਇੱਕ ਹੈਗਾ ਇੱਕ ਮੇਰਾ ਪ- ਬਜ਼ੁਰਗ ਹੈਗਾ, ਉਹਨੂੰ ਰੰਗ ਲਕਵਾ ਹੋਇਆ ਵਾ ਵੀ ਅਸੀਂ ਕਿਸੇ ਨਾਲ ਲੜਾਈ ਲੱਪਾ ਨਹੀਂ ਕਰ ਸਕਣੇ।
ਠੀਕ। ਹੂੰ।
ਇਹ ਬੰਦਿਆਂ ਵਾਲੇ ਹੈਗੇ ਨੇ, ਕੱਲ ਇੰਨਾ ਯੁੱਧ ਕਰ ਦਿੱਤਾ ਨੇ ਸਾਡੇ ਨਾਲ।
ਠੀਕ ਹੈ।
ਸਾਨੂੰ ਇਸ ਇਨਸਾਫ ਚਾਹੀਦਾ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸੋਮਾ ਰਾਣੀ।
ਸੋਮਾ ਰਾਣੀ, ਕਿਵੇਂ ਆ ਨੁਕਸਾਨ ਹੋਇਆ? ਪੇਟਾ ਉੱਟ ਸਾਰੇ ਖਿਲਰੇ ਪਏ ਨੇ, ਕਿਹਨਾਂ ਨੇ ਨੁਕਸਾਨ ਕੀਤਾ ਤੁਹਾਡਾ?
ਇਸ ਗੁਆਂਢੀਆਂ ਨੇ ਕੀਤਾ ਸੀ ਸਾਰਾ, ਗੁੰਡੇ ਨਾ ਪਵਾਏ ਸੀ। ਸਾਨੂੰ ਪਤਾ ਨਹੀਂ ਹੈਗਾ ਸੀ। ਛੇ ਵਜੇ ਆਏ ਸੀ ਤੇ ਸਾਡੀ ਨਿੱਕੀ ਗੁੱਡੀਆ ਉੱਤੇ ਚੜੀ ਖੜੀ ਸੀ। ਆਖੇ ਮੰਮੀ ਆਪਣੇ ਗੋਹੇ ਪੱਟੀ ਜਾਂਦੇ ਤਾਂ ਆਪਣਾ ਕੈਮਰਾ ਤੋੜ ਦਿੱਤੇ ਨੇ ਆਖੇ। ਮੈਂ ਆਖਿਆ ਪੁੱਤਰ ਆਪਾਂ ਹੁਣ ਕੀ ਕਰੀਏ? ਮੁੜ ਅਸੀਂ ਭੱਜੇ ਅੱਗੋਂ ਤੇ ਉਹਨਾਂ ਕੋਲ ਤਾਂ ਬੜਾ ਬੜਾ ਹੀ ਕੁਛ ਹੈਗਾ ਸੀ, ਰਾਈਫਲ ਹੈਗੀ ਸੀ, ਪਿਸਤੌਲ ਹੈਗੇ ਸੀ ਤੇ ਅਹ, ਕਾਪੇ ਹੈਗੇ ਸੀ ਤੇ ਹੱਥਾਂ ਦੇ ਵਿੱਚ ਪਾਵਣ ਵਾਲੇ ਚੈਨਾਂ ਬੜੀਆਂ ਬੜੀ ਕੁਛ ਹੈਗੇ ਸੀ ਇਹਨਾਂ ਦੇ ਕੋਲ। ਤੇ ਉਹਨਾਂ ਸਾਰਾ ਕਰ ਦਿੱਤਾ ਵੀ ਇੱਕ ਵਾਰੀ ਤਾਂ ਬੁਰਾ ਹਾਲ ਕਰ ਦਿੱਤਾ ਸੀ ਉਹਨਾਂ ਸਾਡਾ। ਤੇ ਅਸੀਂ ਫਿਰ ਨਾਨ ਭਰਜਾਈ ਘਰੇ ਹੈਗੀਆਂ ਸੀ, ਉਹਨਾਂ ਬੜਾ ਅੱਗ ਲਾਈ, ਬੜਾ ਬੜਾ ਕੁਛ ਕੀਤਾ ਉਹਨੇ ਸਾਡੇ ਨਾਲ। ਤੇ ਅਸੀਂ ਮੁੜ ਜਦੋਂ ਉਹਨੇ ਅੰਗ ਮਾਰੀ ਤੇ ਮੇਰੀ ਭਰਜਾਈ ਦੀ ਉਹਨੇ ਉਂਗਲ ਤੋੜ ਦਿੱਤੀ। ਬੜਾ ਬੜਾ ਉਹਨਾਂ ਸਾਡਾ ਸੋਨਾ ਵੀ ਲੈ ਗਏ, ਸਾਡਾ ਪੈਸੇ ਵੀ ਲੈ ਗਏ ਤੇ ਬੜਾ ਬੜਾ ਉਹਨਾਂ ਕੀਤਾ ਸਾਡਾ ਹਾਣ।
ਨਹੀਂ, ਇਹ ਕਿਉਂ ਕੀਤਾ ਗਿਆ? ਕੀ ਵਜ੍ਹਾ ਕੀ ਸੀ ਇਹਦੇ ਪਿੱਛੇ?
ਇਹਦੇ ਪਿੱਛੇ ਵਜ੍ਹਾ ਸਾਡੀ ਕੋਈ ਨਹੀਂ ਹੈਗੀ ਸੀ। ਸਾਡੀ ਬੜੇ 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 ਸਾਲਾਂ ਦੀ ਸਾਡੀ ਥਾਂ ਸਾਡੇ ਕੋਲ ਲਿਖੀ ਵੀ ਹੈਗੀ ਸੀ, ਸਾਡੀ ਮੇਰੀ ਰਹਿਸ਼ ਹੈਗੀ ਸੀ, ਮੈਂ ਇੱਥੇ ਰਹਿੰਦੀ ਹਾਂ ਬੜੇ ਦਿਨਾਂ ਦੀ, ਤੇ ਇਹਨਾਂ ਮੇਰੀ ਥਾਂ ਦੇ ਵਿੱਚੋਂ ਥਾਂ ਖਰੀਦੀ ਹੈ।
ਅੱਛਾ ਜੀ, ਪਹਿਲਾਂ ਥਾਂ ਕਿਹਨਾਂ ਕੋਲ ਸੀ?
ਹਾਂ, ਪਹਿਲਾਂ ਥਾਂ ਸਾਡੇ ਕੋਲ ਹੀ ਸੀ ਦੀ। ਪਹਿਲਾਂ ਮੇਰੇ ਰਹਿੰਦੇ ਸੀ ਵੀ ਤਾਈ ਰਹਿੰਦੀ ਸੀ, ਉਹ ਸਾਨੂੰ ਵੇਚ ਗਈ ਸੀ, ਦੋ ਹਜ਼ਾਰ ਅੱਠ ਵਿੱਚ ਵੇਚ ਗਈ ਸੀ ਸਾਨੂੰ ਸਾਰੀ ਥਾਂ।
ਹੂੰ। ਅੱਛਾ ਜੀ।
ਹਾਂਜੀ, ਛੇ ਮਰਲੇ ਆਂਦੇ ਸੀ, ਆਦੀ ਛੇ ਵੇਚ ਗਈ ਸੀ। ਤਿੰਨ ਭੈਣ ਭਰਾ ਹੈਗੇ ਸੀ ਤੇ ਛੇ ਆਦੀ ਵੇਚ ਗਈ ਸਾਨੂੰ।
ਹੂੰ। ਵੇਚੀ ਕਿਹਨਾਂ ਨੇ ਸੀ ਜਦੋਂ ਦੁਬਾਰੇ ਥਾਂ ਵਿਕੀ?
ਉਹਨਾਂ ਦੁਬਾਰਾ ਉਹਦੇ ਪੁੱਤਰ ਨੇ ਤੇ ਉਹਨਾਂ ਦੀ ਛੋਰ ਨੇ ਵੇਚੀ ਏ।
ਕੋਈ ਲਿਖਾ ਪੜ੍ਹੀ ਵਗੈਰਾ ਉਹਨਾਂ ਕੋਲ ਵੀ ਹੈਗੀ ਹੈ?
ਹਾਂ, ਨਹੀਂ, ਉਹਨਾਂ ਉਹਨਾਂ ਕੋਲ ਤਾਂ ਆਦੀ ਜਿਹੜੀ ਹੁਣ ਦੀ ਲੇਖ ਪੜੇਗੀ, ਸਾਡੇ ਕੋਲ ਤਾਂ ਪੁਰਾਣੀ ਲੇਖ ਪੜੇਗੀ।
ਤੇ ਤੁਸੀਂ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਜਿਨ੍ਹਾਂ ਨੇ ਦੁਬਾਰੇ ਥਾਂ ਵੇਚੀ ਹੈ?
ਅਸੀਂ ਕੀਤੀ ਸੀ, ਅਸੀਂ ਥਾਣੇ ਵਿੱਚ ਵੀ ਕੀਤੀ ਸੀ, ਸਾਰੀ ਕੀਤੀ ਸੀ। ਉਹਨਾਂ ਸਾਰਿਆਂ ਨੇ ਕਿਹਾ ਸੀ ਵੀ ਇਹ ਥਾਂ ਪੱਕੀ ਲਿਖ ਪੜੇਗੀ, ਨਹੀਂ ਤੁਸੀਂ ਇਹਦੇ ਚ ਨਜਾਇਜ਼ ਨਾ ਵੜੋ, ਨਾ ਕਰੋ। ਜਦੋਂ ਅਸੀਂ ਕੰਧਾਂ ਪਾਈਆਂ ਸੀ ਉਦੋਂ ਵੀ ਰੌਲਾ ਪਿਆ ਸੀ ਸਾਡਾ, ਉਦੋਂ ਵੀ ਪੁਲਿਸ ਆਈ ਸੀ, ਉਦੋਂ ਉਹਨੇ ਕਿਹਾ ਸੀ ਐਵੇਂ ਰੌਲਾ ਤੁਸੀਂ ਨਾ ਕਰੋ।
ਹੂੰ।
ਇਹਨਾਂ ਬੜਾ ਬੜਾ ਕੁਛ ਕੀਤਾ ਸੀ। ਉਹਨਾਂ ਆਖਿਆ ਤੁਹਾਡੇ ਨਾ ਐਵੇਂ ਨਜਾਇਜ਼ ਵੜਸੋ ਤੇ ਤੁਹਾਡੇ ਤੇ ਪਰਚਾ ਕੱਟਾ ਜਾਣਾ ਹੈ, ਵੀ ਨਾ ਦੇ ਨਾ ਵੜਸੋ ਦੇ। ਤਾਂ ਇਹ ਨਹੀਂ ਮੰਨੇ, ਫੇਰ ਵੀ ਨਹੀਂ ਮੰਨੇ, ਫੇਰ ਵੀ ਇਹਨਾਂ ਸਾਨੂੰ ਕੱਲ੍ਹ ਸਾਡੇ ਤੇ ਗੁੰਡੇ ਨਾ ਪਵਾ ਦਿੱਤੇ।
ਤੁਸੀਂ ਥਾਣੇ ਕੋਲ ਇਤਲਾਹ ਕੀਤੀ ਦੁਬਾਰਾ ਜਦੋਂ ਇਹਨਾਂ ਵੱਲੋਂ ਜਿਹੜਾ ਤੁਹਾਡੇ ਤੇ ਹਮਲਾ ਕੀਤਾ ਗਿਆ?
ਜਦੋਂ ਦੁਬਾਰਾ ਹੁਣ ਹੁਣ ਤਾਂ ਥਾਣੇ ਤਾਂ ਹੁਣ ਅਸੀਂ ਕੀਤੀ ਇਤਲਾ।
ਅੱਛਾ, ਕੀਤੀ ਹੈ।
ਹਾਂਜੀ, ਤੇ ਕੀਤੀ।
ਤੇ ਕਿੰਨਾ ਕਿੰਨਾ ਨੂੰ ਸੱਟਾਂ ਫੇਟਾਂ ਵੱਜੀਆਂ ਨੇ? ਕੋਈ ਦਾਖਲ ਦੂਖਲ ਹੈਗਾ ਤੁਹਾਡਾ?
ਹਾਂ, ਅੱਜ ਹੀ ਹੈਗਾ ਸਾਡਾ।
ਕੌਣ ਹੈਗਾ ਜੀ ਉਹ ਦਾਖਲ?
ਇਹ ਮੇਰੀ ਭਰਜਾਈ ਹੈਗੀ ਦਾਖਲ।
ਅੱਛਾ ਜੀ।
ਹਾਂ।
ਕਿੰਨੇ ਕੁ ਸੱਟ ਫੇਟ ਵੱਜੀ ਉਹਨਾਂ ਨੂੰ?
ਉਹਨੂੰ ਸੱਟ ਬੜੀ ਲੱਗੀ, ਉਹਨੂੰ ਰੂਹੀ ਫਿਰੇ, ਉਹਨਾਂ ਦੇ ਕੱਪੜੇ ਕੁਪੜੇ ਪਾੜੀ ਫਿਰੇ ਨੇ, ਉਹਦੀ ਚੀਚੀ ਤੋੜ ਦਿੱਤੀ ਨੇ, ਉਹਦਾ ਬੁਰਾ ਹਾਲ ਹੈਗਾ ਹੈ। ਪ੍ਰੈਗਨੈਂਟ ਹੈਗੀ ਸੀ ਉਹ।
ਹੋਰ ਕੀ ਕਾ
ਹਾਂ।
ਹੋਰ ਘਰ ਦਾ ਕਿੰਨਾ ਕੁ ਨੁਕਸਾਨ ਹੋਇਆ?
ਘਰ ਦਾ ਤਾਂ ਬੜਾ ਹੀ ਉਹਨਾਂ ਕੀਤਾ ਸਾਡਾ।
ਕੀ ਕੀ ਨੁਕਸਾਨ ਕੀਤਾ?
ਹਾਂ, ਸਾਡਾ ਸੋਨਾ ਵੀ ਲੈ ਗਏ, ਸਾਡਾ ਸਾਰਾ ਘਰ ਦਾ ਅੱਗ ਵੀ ਲਾ ਗਏ ਸਾਡੇ ਘਰੇ, ਤੇ ਬਿਸਤਰਾ, ਸਾਡੇ ਕੱਪੜੇ ਸਾਰੇ ਸੜ ਗਏ, ਸਾਡੇ ਬਿਸਤਰਾ ਸਾੜ ਦਿੱਤਾ, ਸਭ ਸਭ ਕੁਛ ਕੀਤਾ ਸਾਡੇ ਨਾਲ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਇੱਥੇ ਹੱਸਦੇ ਹੀ ਰਹਿੰਦੇ।
ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਸੀ, ਉਹ ਕਿੱਥੇ ਰਹਿੰਦੇ ਨੇ?
ਉਹ ਵੀ ਹੱਸਦੇ ਹੀ ਰਹਿੰਦੇ ਨੇ।
ਕਿੰਨੇ ਕੁ ਜਣੇ ਸੀਗੇ ਜਦੋਂ ਹਮਲਾ ਕਰਨ ਆਏ ਸੀ?
ਉਹ ਹੈਗੇ ਸੀ ਪੱਚੀ ਜਣੇ ਹੈਗੇ ਸੀ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਸੁਨੀਤਾ ਰਾਣੀ।
ਸੁਰੀਤਾ ਰਾਣੀ ਜੀ, ਕੀ ਗੱਲਬਾਤ ਹੋਈ, ਤੁਸੀਂ ਹਸਪੀਟਲ ਪਹੁੰਚੇ ਜੀ?
ਜੀ, ਸਾਨੂੰ ਸਾਡੇ ਗੁਆਂਢੀਆਂ ਨੇ ਕੁੱਟਮਾਰ ਕੀਤੀ। ਮੈਂ ਕੇ ਆਈ ਸੀ ਤਾਂ ਸਾਡੀ ਕੰਧਾਂ ਭੰਨ ਦਿੱਤੀਆਂ ਉਹਨਾਂ, ਸਾਡੇ ਕੈਮਰੇ ਤੋੜ ਦਿੱਤੇ ਸੀ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਮੇਰੀ ਦੀਦੀ ਨੂੰ ਕੁੱਟਮਾਰ ਕਰਦੇ ਸੀ, ਮੈਂ ਉਹਨੂੰ ਛਡਾਵਣ ਗਈ ਸੀ ਅਤੇ ਉਸ ਤੋਂ ਬਾਅਦ ਇਹਨਾਂ ਮੈਨੂੰ ਮੈਨੂੰ ਡਾਂਗ ਮਾਰੀ, ਕਿਉਂਕਿ ਮੈਂ ਪ੍ਰੈਗਨੈਂਟ ਸੀਗੀ ਸੀ, ਅਤੇ ਇਹਨਾਂ ਮੈਂ ਹੱਥ ਕੀਤਾ ਅਤੇ ਮੇਰਾ ਹੱਥ ਫ੍ਰੈਕਚਰ ਹੋ ਗਿਆ।
ਕਦੋਂ ਦੀ ਗੱਲ ਹੈ ਜਿਹੜੀ ਹਮਲੇ ਦੀ?
ਜੀ, ਕੱਲ੍ਹ ਸ਼ਾਮ ਦੀ ਗੱਲ ਸੀ।
ਅੱਛਾ ਜੀ। ਉਹਨਾਂ ਵੱਲੋਂ ਘਰੇ ਹੀ ਹਮਲਾ ਕੀਤਾ ਗਿਆ?
ਹਾਂਜੀ, ਸਾਡੇ ਘਰੇ ਹੀ ਕੀਤਾ ਗਿਆ।
ਕਿੰਨੇ ਜਣੇ ਆਏ ਸੀਗੇ ਉਹ?
ਉਹ ਵਾਹਵਾ ਜਣੇ ਹੈਗੇ ਸੀ ਅਤੇ ਵੀ ਸਾਰਾ ਪਰਿਵਾਰ ਹੈਗਾ ਸੀ। ਇਹਨਾਂ ਮੇਰੇ ਜੁੰਡੇ ਵੀ ਪੱਟੇ ਨੇ, ਇਹਨਾਂ ਵਾਧੂ ਮੈਨੂੰ ਕੁੱਟਮਾਰ ਕੀਤੀ ਹੈ।
ਹੂੰ ਹੂੰ ਹੋਰ ਵੀ ਕਿਸੇ ਦੀ ਪਛਾਣ ਹੈਗੀ ਤੁਹਾਨੂੰ?
ਜੀ, ਪਛਾਣ ਉਹਨਾਂ ਗੁੰਡਿਆਂ ਦੀ ਤਾਂ ਨਹੀਂ, ਉਹਨਾਂ ਕੋਲ ਸਾਰੇ ਹਥਿਆਰ ਵੀ ਹੈਗੇ ਸੀ।
ਕਿੰਨੇ ਕੁ ਜਣੇ ਸੀਗੇ ਉਹ?
ਉਹ ਘੱਟੋ ਘੱਟ ਪੰਦਰਾਂ ਕੁ ਵੀਹ ਪੰਦਰਾਂ ਕੁ ਜਣੇ ਹੈਗੇ ਸੀ।
ਅੱਛਾ ਜੀ।
ਹਾਂ।
ਘਰ 'ਚ ਐਂਟਰ ਕੀਤੇ ਨੇ ਉਹ?
ਹਾਂਜੀ, ਉਹਨਾਂ ਘਰ 'ਚ ਕੰਧਾਂ ਪੱਟ ਕੇ ਆਏ ਸੀ ਉਹਨਾਂ।
ਹੋਰ ਕੀ ਕੀ ਨੁਕਸਾਨ ਕੀਤਾ ਉਹਨਾਂ ਨੇ?
ਜੀ, ਉਹਨਾਂ ਸਾਡੇ ਸਮਾਨ ਨੂੰ ਅੰਦਰ ਅੱਗ ਵੀ ਲਾਈ ਹੈ, ਸਾਡੀ ਚੋਰੀ ਵੀ ਕੀਤੀ ਨੇ, ਸੋਨੇ ਦੀ, ਪੈਸੇ ਪਾ ਦੀ ਵੀ ਸਾਡੀ।
ਅੱਛਾ ਜੀ। ਹੋਰ ਇਸ ਤੋਂ ਇਲਾਵਾ ਕਿਸੇ ਨੂੰ ਸੱਟ ਫੇਟ ਮਾਰੀ ਉਹਨਾਂ ਨੇ?
ਜੀ, ਉਸ ਟਾਈਮ ਸਾਰੇ ਆਪ ਦੇ ਕੰਮ ਤੇ, ਮੇਰਾ ਘਰ ਵਾਲਾ ਕੰਮ ਤੇ ਗਿਆ ਹੋਇਆ ਸੀ, ਅਸੀਂ ਦੋਵੇਂ ਹੀ ਹੈਗੇ ਹਾਂ।
ਘਰ 'ਚ ਕੌਣ ਕੌਣ ਸੀ?
ਮੇਰੀ ਦੀਦੀ ਤੇ ਮੈਂ।
ਲੜਾਈ ਕਿਸ ਮਕਸਦ ਨੂੰ ਲੈ ਕੇ ਹੋਈ ਹੈ?
ਸਾਡੀ ਘਰ ਦੀ ਥਾਂ ਖੋਹਦੇ ਸੀ, ਅਸੀਂ ਖੋਹਣ ਨਹੀਂ ਦਿੰਦੇ।
ਅੱਛਾ ਜੀ।
ਵਾਹਵਾ ਟਾਈਮ ਹੋ ਗਿਆ ਸਾਡਾ ਰੌਲਾ ਪੈਂਦਾ ਆਉਂਦਾ ਕਿ ਨਿਬੜ ਵੀ ਗਿਆ ਸੀ ਇਹਨੂੰ, ਉਸ ਤੋਂ ਬਾਅਦ ਮੁੜ ਸਾਨੂੰ ਗੁੰਡੇ ਪਾ ਦਿੱਤੇ।
ਕੌਣ ਨੇ ਉਹ? ਕਿਉਂ ਰੌਲਾ ਕਿਉਂ ਤੁਹਾਡਾ ਉਹਨਾਂ ਨਾਲ ਪੈ ਰਿਹਾ ਜਗ੍ਹਾ ਦਾ?
ਉਹ ਸਾਡੀ ਥਾਂ ਖਰੀਦੀ ਹੋਈ, ਸਾਡੀ ਥਾਂ ਲੈਂਦੇ ਨੇ, ਅਸੀਂ ਥਾਂ ਨਹੀਂ ਦਿੰਦੇ ਕਿਉਂਕਿ ਅਸੀਂ ਪੈਸੇ ਭਰੇ ਹੋਏ ਨੇ। ਨੇ ਥਾਂ ਦੂਜਾ ਲੈਣੀ ਤੇ ਘਰ ਬਣਾਉਣਾ ਚਾਹੁੰਦੇ ਨੇ ਆਦਾ।
ਅੱਛਾ।
ਆਂਹਦੇ ਸਾਡੇ ਕੋਲ ਜਗ੍ਹਾ ਥੋੜ੍ਹੀ ਹੈ। ਅਸੀਂ ਇਹਨਾਂ ਨੂੰ ਮਿੰਨਤਾਂ ਵੀ ਕੀਤੀਆਂ, ਤੁਸੀਂ ਹੋਰ ਕਿਤੇ ਜਗ੍ਹਾ ਲੈ ਲਓ ਅਤੇ ਸਾਨੂੰ ਨਾ ਖਰਾਬ ਕਰੋ, ਸਾਨੂੰ ਵਾਰੀ ਵਾਰੀ ਖਰਾਬ ਕਰਦੇ ਨੇ।
ਹੂੰ। ਤੁਹਾਡੇ ਕੋਲ ਕੋਈ ਲਿਖਾ ਪੜ੍ਹੀ ਵਗੈਰਾ ਹੈਗੀ ਹੈ?
ਹਾਂਜੀ, ਸਾਡੇ ਕੋਲ ਸਭ ਲਿਖ ਪੜ੍ਹ ਹੈਗੀ, ਪੱਕੀ ਹੈਗੀ ਹੈ।
ਇਸ ਤੋਂ ਪਹਿਲਾਂ ਵੀ ਕਦੇ ਤੁਹਾਡੀ ਕਿਸੇ ਤਰ੍ਹਾਂ ਦੀ ਲੜਾਈ ਝਗੜਾ ਹੋਇਆ ਸੀਗਾ ਕਿ ਨਹੀਂ?
ਹਾਂਜੀ, ਰੌਲਾ ਰੱਪਾ ਬਹੁਤ ਪੈਂਦਾ ਸੀ ਸਾਡਾ, ਅੱਗੇ ਫੈਸਲਾ ਵੀ ਹੋ ਚੁੱਕਾ ਸੀ, ਕਿਉਂਕਿ ਸਾਨੂੰ ਥਾਣੇਦਾਰਾਂ ਨੇ ਵੀ ਕਿਹਾ ਤੁਸੀਂ ਆਦਾ ਰੱਖੋ, ਕਬਜ਼ਾ ਕਰੋ, ਕਿਉਂਕਿ ਤੁਹਾਡੀ ਲਿਖ ਪੜ੍ਹ ਪੱਕੀ ਹੈਗੀ ਹੈ, ਤੁਹਾਡੀ ਮੁੱਲ ਖਰੀਦੀ ਪੱਕੀ ਹੈਗੀ ਹੈ।
ਹੂੰ ਹੂੰ।
ਪਰ ਇਹ ਸਾਨੂੰ ਵਾਰ ਵਾਰ ਬੜਾ ਖਰਾਬ ਕਰਦੇ ਨੇ।
ਅੱਛਾ ਜੀ।
ਇਹ ਕਦੋਂ ਤੁਹਾਡੇ ਤੇ ਹਮਲਾ ਜਿਹੜਾ ਕੀਤਾ ਗਿਆ?
ਜੀ, ਇਹ ਕੱਲ੍ਹ ਸ਼ਾਮ ਨੂੰ ਕੀਤਾ ਸੀ।
ਕੀ ਕੀ ਹਥਿਆਰ ਸੀ ਕੋਈ ਹੈਗੇ ਸੀ ਉਹਨਾਂ ਕੋਲ?
ਹਾਂਜੀ, ਉਹਨਾਂ ਕੋਲ ਇੱਕ ਪਿਸਤੌਲ ਸੀ, ਇੱਕ ਵੱਡੀ ਗੰਨ ਹੈਗੀ ਸੀ, ਬੰਦੂਕ।
ਹੂੰ।
ਉਹਨਾਂ ਕੋਲ ਪੰਚ ਵੀ ਸੀ, ਕਾਪੇ ਵੀ ਸੀ ਅਤੇ ਛੁਰੇ ਵੀ ਹੈਗੇ ਆ।
ਕਿੰਨੇ ਜਣਿਆਂ ਨੂੰ ਉਹਨਾਂ ਨੇ ਜ਼ਖਮੀ ਕੀਤਾ?
ਜੀ, ਉਹਨਾਂ ਜੀ ਤਾਂ ਮੈਨੂੰ ਹੀ ਕੀਤਾ ਹੈ ਅਤੇ ਸਾਰੇ ਉਹਨੂੰ।
ਤੁਹਾਡੇ ਤੇ ਕਿਸ ਚੀਜ਼ ਨਾਲ ਹਮਲਾ ਹੋਇਆ?
ਮੇਰੇ ਤਾਂ ਜੀ ਡਾਂਗ ਨਾਲ ਹੋਇਆ ਹੈ।
ਅੱਛਾ, ਕੀ ਮੰਗ ਕੀ ਤੁਹਾਡੀ, ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ?
ਉਹਨਾਂ ਨੂੰ ਸਖਤ ਸਖਤ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਚਾਹੀਦਾ ਹੈ।
ਅੱਛਾ ਜੀ।
ਹਾਂਜੀ।